ਬਾਰਾਂ ਨਵੰਬਰ ਵੀਹ ਸੌ ਤੇਈ ਨੂੰ ਦੀਵਾਲੀ ਵਾਲੇ ਦਿਨ ਨਾਇਕ ਅਰਵਿੰਦਰ ਸਿੰਘ ਨੂੰ ਇੱਕ ਫੋਨ ਆਉਂਦਾ ਕਿ ਤੁਸੀਂ ਮੁੱਲਾਂਪੁਰ ਥਾਣੇ ਦੇ ਕੋਲ ਆਓ, ਕਿਉਂਕਿ ਅਰਵਿੰਦਰ ਸਿੰਘ ਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਹੁੰਦਾ। ਇਹਦੀ ਵਾਈਫ ਜਿਹੜੀ ਆ ਇਹ ਚੰਡੀਗੜ੍ਹ ਪੁਲਿਸ ਦੇ ਵਿੱਚ ਕਾਂਸਟੇਬਲ ਦੀ ਪੋਸਟ ਤੇ ਹੁੰਦੀ ਆ, ਤਾਂ ਇਹਨੂੰ ਲੱਗਦਾ ਕੋਈ ਸਾਡਾ ਸ਼ਾਇਦ ਰਾਜੀਨਾਮਾ ਹੋਣਾ ਹੋਵੇ, ਇਸ ਕਰਕੇ ਇਹ ਮੁੱਲਾਂਪੁਰ ਥਾਣੇ ਚਲਾ ਜਾਂਦਾ। ਪਰ ਇਹਨੂੰ ਇਹ ਨਹੀਂ ਪਤਾ ਹੁੰਦਾ ਵੀ ਜਦੋਂ ਇਹਨੇ ਥਾਣੇ ਜਾਣਾ ਉਦੋਂ ਇਹਦੇ ਨਾਲ ਕੀ ਹੋਣਾ, ਕਿੰਨਾ ਭਿਆਨਕ ਜਿਹੜਾ ਇਹਦੇ ਨਾਲ ਹਾਦਸਾ ਹੋ ਜਾਣਾ। ਇਹਦੇ ਬਾਰੇ ਨਾਇਕ ਅਰਵਿੰਦਰ ਸਿੰਘ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ ਹੁੰਦਾ। ਨਾਇਕ ਅਰਵਿੰਦਰ ਸਿੰਘ ਜਿਹੜਾ ਇਹ ਗੁਰਸਿੱਖ ਨੌਜਵਾਨ ਬਠਿੰਡਾ ਦੇ ਵਿੱਚ ਤੈਨਾਤ ਸੀ, ਇਹ ਆਪਣੇ ਕਮਾਂਡਿੰਗ ਆਫੀਸਰ ਤੋਂ ਛੁੱਟੀ ਲੈ ਕੇ ਮੁੱਲਾਂਪੁਰ ਥਾਣੇ ਪਹੁੰਚ ਜਾਂਦਾ, ਜਿੱਥੇ ਇਹਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਜਿਹੜਾ ਥਾਣੇਦਾਰ ਹੁੰਦਾ ਇਹਨੂੰ ਕਹਿੰਦਾ ਵੀ ਜੇ ਤੂੰ ਆਪਣੀ ਵਾਈਫ ਦੇ ਪਿੱਛੇ ਦੁਬਾਰਾ ਗਿਆ, ਉਹਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਬੱਚੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਤਾਂ ਤੇਰਾ ਅੰਜਾਮ ਜਿਹੜਾ ਬਹੁਤ ਬੁਰਾ ਹੋਏਗਾ। ਇਹ ਪਰੇਸ਼ਾਨ ਹੋ ਜਾਂਦਾ ਕਿ ਜੇ ਇੰਨੀ ਗੱਲ ਹੀ ਮੈਨੂੰ ਕਹਿਣੀ ਸੀਗੀ ਤੁਸੀਂ ਫੋਨ ਤੇ ਕਹਿ ਦਿੰਦੇ, ਮੈਨੂੰ ਇੱਥੇ ਕਿਉਂ ਸੱਦਿਆ? ਪਰ ਗੱਲ ਇੱਥੇ ਮੁੱਕਦੀ ਨਹੀਂ ਹੈ। ਕੁਝ ਚਿਰ ਮਗਰੋਂ ਇਹਨੂੰ ਇੱਕ ਫੇਰ ਫੋਨ ਆਂਦਾ ਕਿ ਤੂੰ ਚੰਡੀਗੜ੍ਹ ਦੇ ਸੈਕਟਰ ਗਿਆਰਾਂ ਦੇ ਪੁਲਿਸ ਸਟੇਸ਼ਨ ਆ, ਉੱਥੇ ਤੇਰੇ ਬੇਟੇ ਨਾਲ ਤੈਨੂੰ ਮਿਲਾਉਣਾ। ਇਹ ਅਰਵਿੰਦਰ ਸਿੰਘ ਜਿਹੜਾ ਇਹ ਸੈਕਟਰ ਗਿਆਰਾਂ ਦੇ ਪੁਲਿਸ ਸਟੇਸ਼ਨ 'ਚ ਚਲਾ ਜਾਂਦਾ। ਹੁਣ ਜੋ ਇੱਥੇ ਇਹਦੇ ਨਾਲ ਹੁੰਦਾ ਉਹ ਜੱਗੋਂ ਤੇਰ੍ਹਵੀਂ ਵਾਲੀ ਗੱਲ ਹੋ ਜਾਂਦੀ ਹੈ। ਇਹਦੇ ਨਾਲ ਉਹ ਕੁਝ ਹੁੰਦਾ ਜਿਹੜਾ ਮੁੱਲਾਂਪੁਰ ਥਾਣੇ ਤੋਂ ਵੀ ਵਧੀਕੀ ਹੁੰਦੀ ਆ, ਉਹ ਤੋਂ ਵੀ ਵੱਧ ਕੇ ਇਹਦੇ ਨਾਲ ਜਿਹੜਾ ਉਹ ਟੌਰਚਰ ਹੁੰਦਾ। ਉੱਥੇ ਇਹਦੇ ਕੱਪੜੇ ਲਵਾ ਲਏ ਜਾਂਦੇ ਆ, ਇਹਨੂੰ ਪੂਰਾ ਨਿਰਵਸਤਰ ਕਰ ਦਿੱਤਾ ਜਾਂਦਾ ਔਰ ਉੱਥੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਜਾਂਦੀ ਹੈ, ਇਹਦਾ ਵੀਡੀਓ ਬਣਾ ਲਿਆ ਜਾਂਦਾ ਔਰ ਉੱਥੇ ਕੀ ਕਿਹਾ ਜਾਂਦਾ ਕਿ ਅਗਰ ਤੂੰ ਚੰਡੀਗੜ੍ਹ ਦੇ ਆਸ-ਪਾਸ ਵੀ ਫਟਕਿਆ, ਆਪਣੇ ਬੱਚੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਆਪਣੀ ਵਾਈਫ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਆਹ ਜਿਹੜਾ ਤੇਰਾ ਵੀਡੀਓ ਆ ਇਹ ਅਸੀਂ ਵਾਇਰਲ ਕਰ ਦਿਆਂਗੇ। ਇਹ ਮੈਂਟਲੀ ਤੌਰ ਤੇ ਇੰਨਾ ਪਰੇਸ਼ਾਨ ਹੋ ਜਾਂਦਾ ਕਿ ਅਗਰ ਕੋਈ ਮੈਟਰ ਮੇਰਾ ਵਾਈਫ ਦੇ ਨਾਲ ਸੋਲਵ ਕਰਾਉਣਾ, ਤੁਸੀਂ ਉਹਦਾ ਮੇਰੇ ਨਾਲ ਜਿਹੜਾ ਡਿਵੋਰਸ ਕਰਾਉਣਾ, ਤਾਂ ਆਹ ਕਿਹੜਾ ਹੱਲ ਹੋਇਆ, ਆਹ ਕਿਹੜਾ ਢੰਗ ਤਰੀਕਾ ਹੋਇਆ ਇਹ ਗੱਲ ਕਰਨ ਦਾ। ਇਹ ਜਦੋਂ ਬਠਿੰਡੇ ਵਾਪਸ ਜਾਂਦਾ ਤਾਂ ਆਪਣੇ ਕਮਾਂਡਿੰਗ ਆਫੀਸਰ ਕਰਨਲ ਮਹਿਤਾ ਨੂੰ ਸਾਰੀ ਗੱਲ ਦੱਸਦਾ ਕਿ ਮੇਰੇ ਨਾਲ ਇਦਾਂ ਹੋਇਆ। ਫਿਰ ਕਰਨਲ ਮਹਿਤਾ ਜਨਵਰੀ ਮਹੀਨੇ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਨੂੰ ਇੱਕ ਚਿੱਠੀ ਲਿਖਦੇ ਆ, ਇੱਕ ਡੀਜੀਪੀ ਸਾਹਿਬ ਨੂੰ ਚਿੱਠੀ ਲਿਖਦੇ ਆ ਕਿ ਆਰਮੀ ਦਾ ਜਵਾਨ ਹੈ, ਇੰਡੀਅਨ ਫੌਜ ਦਾ ਇਹ ਜਵਾਨ ਹੈ, ਇਹਦੇ ਨਾਲ ਆਹ ਜਿਹੜੀ ਬਦਸਲੂਕੀ ਕੀਤੀ ਗਈ ਹੈ ਇਹਦੇ ਬਾਰੇ ਪੂਰੀ ਡਿਟੇਲ ਰਿਪੋਰਟ ਦਿਓ, ਇਹਦੇ ਬਾਰੇ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਕਰੋ ਜਿਨ੍ਹਾਂ ਨੇ ਸਾਡੇ ਜਵਾਨ ਦੇ ਨਾਲ ਅਜਿਹੀ ਬਦਸਲੂਕੀ ਕੀਤੀ ਆ। ਹੁੰਦਾ ਕੀ ਆ ਕਿ ਇੱਕ ਰਿਪੋਰਟ ਜਿਹੜੀ ਆ ਉਹ ਮਾਰਕ ਹੋ ਜਾਂਦੀ ਹੈ। ਹੁਣ ਰਿਪੋਰਟ ਜਦੋਂ ਮਾਰਕ ਹੁੰਦੀ ਆ ਤਾਂ ਉਹ ਸੈਕਟਰ ਗਿਆਰਾਂ ਦੇ ਹੀ ਇੱਕ ਪੁਲਿਸ ਮੁਲਾਜ਼ਮ ਨੂੰ ਹੋ ਜਾਂਦੀ ਆ। ਉੱਥੇ ਇਹਨਾਂ ਨੂੰ ਫੇਰ ਲੱਗਦਾ ਵੀ ਇਸੇ ਥਾਣੇ ਦੇ ਵਿੱਚ ਤੇ ਵਧੀਕੀ ਹੋਈ, ਇਸੇ ਥਾਣੇ ਦੇ ਵਿੱਚ ਤੇ ਮੈਨੂੰ ਜ਼ਲੀਲ ਕੀਤਾ ਗਿਆ, ਮੈਨੂੰ ਨਿਰਵਸਤਰ ਕਰਕੇ ਮੇਰੇ ਕੱਪੜੇ ਲਾਹ ਕੇ ਮੇਰਾ ਵੀਡੀਓ ਬਣਾਇਆ ਗਿਆ, ਇਹ ਮੈਨੂੰ ਇਨਸਾਫ ਕਿੱਦਾਂ ਦੇਣਗੇ?
ਫਿਰ ਜਿਹੜਾ ਅਰਵਿੰਦਰ ਸਿੰਘ ਹੈ, ਇਹ ਪਹੁੰਚ ਕਰਦਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਜਿੱਥੇ ਇਹ ਸਾਰਾ ਜਿਹੜਾ ਆਪਣੀ ਹਾਲ ਬਿਆਨੀ ਕਰਦਾ, ਇੱਕ ਪਟੀਸ਼ਨ ਪਾਉਂਦਾ ਕਿ ਮੇਰੇ ਨਾਲ ਪਿਛਲੇ ਛੇ ਮਹੀਨੇ ਦੌਰਾਨ ਆਹ ਕੁਝ ਹੋਇਆ। ਇਹਦਾ ਵਿਆਹ ਕਦੋਂ ਹੁੰਦਾ? ਇਹਦਾ ਵਿਆਹ ਹੁੰਦਾ ਦੋ ਹਜ਼ਾਰ ਸੋਲਾਂ ਦੇ ਵਿੱਚ ਔਰ ਇਹਦੀ ਵਾਈਫ ਜਿਹੜੀ ਆ ਉਹ ਕਾਂਸਟੇਬਲ ਆ ਚੰਡੀਗੜ੍ਹ ਪੁਲਿਸ ਦੇ ਵਿੱਚ। ਇੱਕ ਇਹਨਾਂ ਦਾ ਬੇਟਾ, ਇਹ ਆਪਣੇ ਬੇਟੇ ਦੇ ਕਰਕੇ ਇਹ ਸਭ ਕੁਝ ਕਰ ਰਿਹਾ ਸੀਗਾ। ਪਰ ਹੁਣ ਮਾਨਯੋਗ ਹਾਈ ਕੋਰਟ ਨੇ ਇਸ ਸਾਰੇ ਇਨਸੀਡੈਂਟ ਦਾ ਸਖਤ ਨੋਟਿਸ ਲਿਆ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਪੂਰੀ ਡਿਟੇਲ ਰਿਪੋਰਟ ਜਿਹੜੀ ਆ ਉਹ ਬਣਾ ਕੇ ਪੇਸ਼ ਕੀਤੀ ਜਾਵੇ, ਤਾਂ ਜੋ ਭਾਰਤੀ ਸੈਨਾ ਦੇ ਜਵਾਨ ਦੇ ਨਾਲ ਜੋ ਬਦਸਲੂਕੀ ਪੁਲਿਸ ਨੇ ਕੀਤੀ ਹੈ ਉਹਨੂੰ ਇਨਸਾਫ ਦਿਵਾਇਆ ਜਾਏ ਔਰ ਉਹਨਾਂ ਅਫਸਰਾਂ ਨੂੰ ਸਜ਼ਾ ਦਿਵਾਈ ਜਾਏ ਜਿਨ੍ਹਾਂ ਨੇ ਇੱਕ ਫੌਜੀ ਦੇ ਨਾਲ, ਇੱਕ ਅਫਸਰ ਦੇ ਨਾਲ, ਇੱਕ ਭਾਰਤੀ ਸੈਨਾ ਦੇ ਜਵਾਨ ਦੇ ਨਾਲ ਅਜਿਹੀ ਕੋਝੀ, ਅਜਿਹੀ ਸ਼ਰਮਨਾਕ ਹਰਕਤ ਕੀਤੀ ਹੈ।
Subscribe to One India channel and never miss an update.